ਨੇ ਇਹਨੂੰ ਇੱਕ ਗੱਲ ਕਹੀ ਆ ਜਿਹੜੀ ਮੈਨੂੰ ਗਲਤ ਲੱਗੀ ਆ, ਮੈਂ ਸੁਣੀ ਆ ਸਾਰੀ ਰਿਕਾਰਡਿੰਗ, ਵੀ ਕਿਸੇ ਨੂੰ ਰੋਟੀ ਪੈਣ ਦੇਣ ਤੇ ਪਾ ਲੈਣ ਦੇ।
ਹੂੰ ਜੀ
ਮੈਂ ਦਿੰਨਾ ਜਵਾਬ ਉਹਦਾ ਹਨਾ, ਵੀ ਰੋਟੀ ਪੈਣ ਦੇ ਪਾ ਲੈਣ ਦੇ।
ਠੀਕ ਹੈ।
ਭਾਨੇ ਗੱਲ ਸੁਣ, ਅਸੀਂ ਵੀ ਸੋਸ਼ਲ ਮੀਡੀਆ ਚਲਾਉਂਦੇ ਆ, ਤੂੰ ਵੀ ਚਲਾਉਣਾ, ਤੂੰ ਵਧੀਆ ਕੰਮ ਕਰਦਾ, ਤੇਰੇ ਮੂਹਰੇ ਅਸੀਂ ਚਾਹੇ ਜ਼ੀਰੋ ਪਰਸੈਂਟ ਹੋਈਏ, ਪਰ ਆਪਣੇ ਭਰਾ ਖਿਲਾਫ ਅਸੀਂ ਇਹ ਗੱਲਾਂ ਨਹੀਂ। ਤੈਨੂੰ ਕੀ ਪਤਾ ਕਿੰਨਿਆਂ ਨੂੰ ਰੋਟੀ ਪਾ ਕੇ ਸੌਂਦਾ ਹੋਵੇ ਇਹ। ਜਦੋਂ ਟਾਈਗਰ ਦਾ ਟੀਵੀ ਨਹੀਂ ਨਾ ਕੋਈ ਜਾਣਦਾ ਸੀ, ਉਦੋਂ ਇਹਨੇ ਉੱਤੇ ਪੈਸੇ ਲਾਏ ਸੀ ਪੰਜ ਲੱਖ ਰੁਪਈਆ, ਤੇ ਉਹਨੂੰ ਗੱਡੀਆਂ 'ਚ ਲੈ ਕੇ ਘੁਮਾਇਆ ਸੀਗਾ, ਆਪਣੀਆਂ ਗੱਡੀਆਂ ਦੇ ਦੇ, ਸਿਕਿਉਰਿਟੀ ਦੇ ਦੇ ਕੇ ਉਹਨੂੰ ਫਿਰਾਇਆ।
ਟਾਈਗਰ ਹਾਂ ਅੱਜ ਸਹੀ ਹੈ।
ਅੱਜ ਉਹ ਸਾਲਾ ਅੱਖਾਂ ਕੱਢਦਾ, ਅੱਜ ਉਹ ਸਾਡੇ ਫੋਨ ਨਹੀਂ ਚੁੱਕਦਾ ਹਨਾ।
ਜਦੋਂ ਟਾਈਗਰ ਕੋਲ ਰੋਟੀ ਖਾਣ ਨੂੰ ਨਹੀਂ ਸੀ ਨਾ, ਉਦੋਂ ਇਹ ਅੰਡੈਵਰ ਉਹਨਾਂ ਦਿਨਾਂ 'ਚ ਮੈਂ ਨਵੀਂ ਕਢਾਈ ਸੀ, ਇਸ ਗੱਡੀ 'ਚ ਘੁੰਮਦਾ ਸੀ।
ਹਾਂ ਹਾਂ
ਇਹ ਗੱਡੀ ਸਰਦਾਰ ਕਮਲਜੀਤ ਸਿੰਘ ਕੜਵਲ ਹਲਕਾ ਇੰਚਾਰਜ ਕਾਂਗਰਸ ਪਾਰਟੀ ਵਾਲੇ ਉਹਨਾਂ ਦਿਨਾਂ ਦੇ ਗਵਾਹ ਨੇ। ਮੇਰੀ ਗੱਡੀ ਟਾਈਗਰ ਨੇ ਕਿਤੇ ਮਾਰਤੀ ਸੀਗੀ ਤੇ ਨਵੀਂ ਗੱਡੀ ਸੀ, ਮਤਲਬ ਉਹਨਾਂ ਨੂੰ ਐ ਹੋਇਆ ਪ੍ਰਿੰਕਲ ਕੁਛ ਕਵੇ ਨਾ ਉਹ। ਮੈਂ ਕਿਹਾ ਯਾਰ ਗੱਡੀਆਂ ਵੱਜਦੀਆਂ ਰਹਿੰਦੀਆਂ, ਜੇ ਸੜਕ ਤੇ ਗੱਡੀ ਚੱਲੂਗੀ ਵੱਜੂਗੀ, ਇਹ ਜਿਗਰਾ ਹੈ ਸਾਡਾ।
ਹਾਂ ਗੱਡੀਆਂ ਵੱਜਦੀਆਂ ਨੇ। ਓਏ
ਗੁਰੂ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸਾਡੇ ਤੇ ਦਿੱਤੇ ਹੀ ਬਹੁਤ ਕੁਝ ਹੋਇਆ ਸਾਨੂੰ। ਅਸੀਂ ਛੋਟੀਆਂ ਗੱਲਾਂ ਦੀ ਪਰਵਾਹ ਹੀ ਨਹੀਂ ਕਰਦੇ। ਕਾਰੋਬਾਰ ਤਾਂ ਹੁਣ ਕਿਤੇ ਹੰਨੀ ਨੂੰ ਕੋਈ ਬੰਦਾ ਆ ਕੇ ਕਹਿੰਦਾ ਪ੍ਰਿੰਕਲ ਨੇ ਤੇਰੇ ਨਾਲ ਦਾ ਕੰਮ ਖੋਲਤਾ, ਹੰਨੀ ਕਹਿੰਦਾ ਖਲਾਇਆ ਹੀ ਮੈਂ ਮੈਂ ਬੂਟਾ ਦਾ ਕੰਮ ਖੋਲਿਆ ਨੂੰ ਤਾਂ ਚਾਰ ਮਹੀਨੇ ਹੋਏ ਆ, ਪਹਿਲੇ ਕੀ ਕਰਦੇ ਸੀ ਅਸੀਂ? ਅੱਜ ਬਾਬੇ ਦੀਪ ਦੀ ਬਹੁਤ, ਬਾਬਾ ਦੀਪ ਦੀ ਇੰਨੀ ਕਿਰਪਾ, ਕਈ ਵਾਰੀ ਇਹ ਵੀ ਨਹੀਂ ਪਤਾ ਹੁੰਦਾ ਵੀ ਕਿੰਦੇ ਕਿੰਦੇ ਤੋਂ ਪੈਸੇ ਲੈਣੇ ਆ ਪ੍ਰਿੰਕਲ ਨੇ।
ਫਾਈਨਾਂਸ ਦਾ ਕੰਮ ਵਾਲਾ ਬੜਾ ਤਗੜਾ। ਅਸੀਂ ਇਹ ਗੱਲ ਅਸੀਂ ਇਹ ਗੱਲ ਕਰਨਾ ਚਾਹੁੰਦੇ ਆ ਸਿੱਧੀ ਟਾਈਗਰ ਦੇ ਨਾਲ, ਨਾ ਤਾਂ ਸਾਡੀ ਭਾਨੇ ਨਾਲ ਆ, ਨਾ ਬਾਪੂ ਨਾਲ ਆ।
ਹਾਂ ਭਾਨੇ ਨੂੰ ਇਹ ਬੇਨਤੀ ਕਰਦੇ ਆ ਵੀਰੇ, ਅੱਗੋਂ ਤੋਂ ਤੁਸੀਂ ਅਵੇਅਰ ਰਹਿਣਾ, ਸਾਡਾ ਤੂੰ ਭਰਾ ਏ, ਤੂੰ ਬਹੁਤ ਵਧੀਆ ਗੱਲ ਕੀਤੀ।
ਅਵੇਅਰ ਰਹਿਣਾ। ਜੇ ਕੋਈ ਤਾਂ ਜੇ ਕੋਈ ਤੁਹਾਨੂੰ ਫੀਚਰ ਜੇ ਜੇ ਕੋਈ ਤੁਹਾਨੂੰ ਫੀਚਰਿੰਗ ਕਰਨਾ ਚਾਹੁੰਦਾ ਤਾਂ ਉਹਦਾ ਪੁੱਛੋ ਵੀ ਭਾਈ ਤੇਰੇ ਤੇ ਪੈਸੇ ਤਾਂ ਨਹੀਂ ਲੱਗੇ ਹੋਏ ਕਿਸੇ ਦੇ, ਵੀ ਤੂੰ ਕਿਤੋਂ ਭਗੌੜਾ ਤਾਂ ਨਹੀਂ ਹੋਇਆ। ਇਹਨੂੰ ਕੀ ਭਗੌੜਾ ਹੀ ਕਹਿ ਸਕਦੇ ਆ ਆਪਾਂ?
ਦੋ ਇਹਨੂੰ ਭਗੌੜੇ ਹੀ ਕਹਿ ਸਕਦੇ ਆ। ਦਸੰਬਰ ਪੱਚੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਮੇਰੇ ਨਾਲ ਇਹ ਬੌਂਡ ਹੈ।
ਹਾਂ ਆ ਪਿਆ ਸਾਈਨ,
ਆ ਪਿਆ ਸਾਈਨ ਟਾਈਗਰ ਦਾ। ਤੇ ਮੈਂ ਟਾਈਗਰ ਨੂੰ ਕਹਿਣਾ ਚਾਹੁੰਦਾ, ਪੁੱਤ ਭੱਜ ਲੈ ਕਿੱਥੇ ਭੱਜਣਾ, ਮੇਰੀ ਗੱਲ ਹੋ ਗਈ ਘੁੰਮਣ ਬਾਈ ਯਾਰਾਂ ਨਾਲ, ਤੇਰੇ ਤੇ ਪਰਚਾ ਵੀ ਕਰਾਉਂਗਾ, ਤੇਰੇ ਸਾਰੇ ਗਾਣੇ ਵੀ ਡਿਲੀਟ ਕਰਾਉਂਗਾ।
ਫਿਰ ਬਾਅਦ ਚ ਤੂੰ ਪਛਤਾ ਨਾ। ਹੂੰ
ਤੇ ਤੂੰ ਅੱਜ ਪ੍ਰਿੰਕਲ ਦਾ ਫੋਨ ਨਹੀਂ ਨਾ ਚੱਕਦਾ, ਨਾ ਸਨੈਪਚੈਟ ਤੇ ਨਾ ਡਾਇਰੈਕਟ ਤੇ ਸਟੋਰੀਆਂ ਪਾਉਣਾ।
ਇਹ ਨਾ ਫਿਰ ਹਾਂ
ਤੈਨੂੰ ਪੰਜ ਸੌ ਬੰਦੇ ਖਿਲਾਰ ਕੇ ਪੰਜ ਸੌ ਬੰਦੇ ਦੇ ਵਿੱਚ ਕਹੂੰਗਾ ਵੀ ਤੈਨੂੰ ਮਾਫ ਨਹੀਂ ਕਰਾਂਗਾ।
ਗੱਲ ਸੁਣ, ਤੈਨੂੰ ਕੋਲ ਫੇਰ ਵੀ
ਜੇ ਭਾਨੇ ਵੀਰ ਹੋਣੀ ਫੋਨ ਕਰ ਸਕਦੇ ਆ, ਭਾਨਾ ਸਿੱਧੂ ਫੋਨ ਕਰ ਸਕਦਾ ਭਰਾ ਮੇਰਾ, ਮੈਂ ਉਹਦੀ ਇੱਜ਼ਤ ਕਰਦਾ, ਮੇਰਾ ਗੁੱਸਾ ਸ਼ਾਂਤ ਕਰਤਾ। ਜੇ ਤੂੰ ਮੈਨੂੰ ਫੋਨ ਕਰ ਲੈਂਦਾ ਨਾ, ਪਰ ਹੁਣ ਨਾ ਕਰੀ, ਹੁਣ ਮੈਂ ਫੋਨ ਕਰੇ ਦਾ ਵੀ ਪੁੱਠਾ ਹਿਸਾਬ ਲਾ ਦੇਣਾ।
ਹਾਂ ਨਹੀਂ ਫੇਰ ਵੀ ਦੋ ਕੁ ਘੰਟੇ ਲਾ ਲਾ ਐਤਕੀ, ਹੁਣ ਕੀ ਕਰਨਾ ਉਹਨੂੰ। ਆ ਪਿਆ ਐਗਰੀਮੈਂਟ ਇਹਦਾ।
ਆ ਚੈੱਕ ਕਰ, ਤੇਰੀ ਸੈਨ ਹੈ ਨਾ ਟਾਈਗਰ।
ਯਾਰ ਜੇ ਕੋਈ ਗੱਡੀ ਦੇ ਉੱਤੇ ਮੰਨ ਲਓ ਕੋਈ ਚੀਜ਼ ਤੇ ਪੈਸੇ ਇਨਵੈਸਟ ਕਰਦਾ, ਉਹਨੂੰ ਕੋਈ ਉਹਦਾ ਸਕੋਪ ਦਿਖਦਾ ਹੁੰਦਾ।
ਮੈਂ ਕਹਿੰਦਾ ਯਾਰ ਬੇਅੰਤ ਪੈਸੇ ਸਭ।
ਕੱਪੜੇ ਕੀ ਕੁਛ, ਹੁਣ ਕੀ ਗਿਣਾਈਏ ਫਿਰ ਤੇ ਗੱਲਾਂ
ਇਸ ਬੰਦੇ ਨੂੰ ਮੈਂ ਕਦੀ ਹੋਟਲ ਤੇ ਰੋਟੀ ਖਾਣ ਨਹੀਂ ਦਿੱਤੀ। ਮੈਂ ਕਿਹਾ ਮੰਮੀ ਜਿਹੜੀ ਰੋਟੀ ਅਸੀਂ ਖਾਵਾਂਗੇ ਉਹੀ ਇਹ ਖਾਏਗਾ। ਮੇਰੇ ਨਾਲ ਪਿਛਲੇ ਚਾਰ ਸਾਲਾਂ ਤੋਂ ਜਿੰਨੇ ਗਨਮੈਨ ਲੱਗੇ ਆ ਅੱਜ ਤੱਕ ਕਹਿ ਦੇਣ ਆ। ਮੇਰੇ ਨਾਲ ਮਨਪ੍ਰੀਤ ਬੈਠਾ, ਮਨਪ੍ਰੀਤ ਮਾਰੀ ਕੈਮਰਾ।
ਵੀਰ ਬਾਈ ਬਾਪੂ
ਮਨਪ੍ਰੀਤ ਤੂੰ ਦੱਸ ਰਾਜੇ, ਅੱਜ ਤੱਕ ਤੁਸੀਂ ਰੋਟੀ ਹੋਟਲ ਤੇ ਖਾਧੀ ਹੈ?
ਨਹੀਂ ਨਹੀਂ, ਘਰੋਂ ਖਾਂਦੇ ਆ ਬਾਈ,
ਇਹ ਸਾਡੇ ਭਰਾਵਾਂ ਵਰਗੇ ਹੈ।
ਇਹ ਜੇ ਸਿਕਿਉਰ ਜਿੰਨੇ ਵੀ ਮੇਰੇ ਨਾਲ ਮੁੰਡੇ ਹੈਗੇ ਨੇ, ਜਿੰਨੀ ਵੀ ਮੇਰੇ ਨਾਲ ਇੱਧਰ ਨੂੰ ਕਰੀ, ਜਿੰਨੀ ਵੀ ਮੇਰੇ ਨਾਲ ਸਿਕਿਉਰਿਟੀ ਲੱਗੀ ਹੈ ਜਾਂ ਜਿਹੜੇ ਮੇਰੇ ਨਾਲ ਪਹਿਲੇ ਵੀ ਗਨਮੈਨ ਅੱਜ ਤੋਂ ਲੱਗੇ ਸੀ, ਜਿੰਨੇ ਚੇਂਜ ਹੋਏ ਆ, ਜਿੱਥੇ ਮੈਂ ਰੋਟੀ ਖਾਂਦਾ ਉੱਥੇ ਹੀ ਖਾਂਦੇ ਨੇ।
ਖਾਂਦੇ ਆ, ਭਰਾਵਾਂ ਵਾਲਾ ਪਿਆਰ ਆਈ।
ਗੁਰੂ ਮਹਾਰਾਜ ਦੀ ਇੰਨੀ ਕਿਰਪਾ, ਅਸੀਂ ਜਿਹਨੂੰ ਵੀ ਨਾਲ ਰੱਖਦੇ ਹਾਂ ਭਰਾ ਬਣਾ ਕੇ ਰੱਖਦੇ ਹਾਂ।
ਕਈ ਇੰਸਟਾਗ੍ਰਾਮ ਵੀਡੀਓਜ਼ ਵੀ ਆਪਣੇ ਦੇਖੇ
ਅੱਜ ਵੀ ਅੱਜ ਵੀ ਮੇਰੇ ਨਾਲ ਮੁੰਡੇ ਜਿੰਨੇ ਵੀ ਡਰਾਈਵਰ ਰਹੇ ਨੇ, ਅੱਜ ਵੀ ਉਹ ਇਹ ਕਹਿੰਦੇ ਆ ਵੀ ਅਸੀਂ ਇਹ ਸੋਚਦੇ ਆ ਵੀ ਅਸੀਂ ਡਰਾਈਵਰੀ ਨਹੀਂ ਕੀਤੀ, ਅਸੀਂ ਆਪਦੇ ਭਰਾ ਦੇ ਨਾਲ ਰਹੇ ਆ, ਅਸੀਂ ਆਪਦੇ ਭਰਾ ਦੇ ਨਾਲ ਘੁੰਮਦੇ ਰਹੇ ਆ। ਕਦੀ ਤੁਸੀਂ ਦੇਖਿਆ ਕੋਈ ਡਰਾਈਵਰ ਮੈਨੂੰ ਮ- ਮੇਰੇ ਤੇ ਹਮਲਾ ਹੋਣ ਲੱਗੇ ਤੇ ਡਰਾਈਵਰ ਅੱਗੇ ਆ ਜਾਵੇ? ਮੇਰੇ ਨਾਲ ਉਹ ਬੰਦੇ ਰਹੇ ਨੇ। ਮੈਂ ਭੀ- ਭੀਮਾ ਮੁੰਡਾ ਮੇਰੇ ਤੇ ਜਾਨ ਵਾਰਦਾ, ਅੱਜ ਵੀ ਮੇਰੇ ਨਾਲ ਡਰਾਈਵਰੀ ਕਰਕੇ ਗਿਆ, ਅੱਜ ਵੀ ਕਹਿੰਦਾ ਵੀ ਬਾਈ ਜੇ ਮੈਂ ਕਹਿੰਦਾ ਗੋਲੀ ਵੀ ਕੋਈ ਮਾਰਨ ਆ ਜਾਏਗਾ ਨਾ, ਭੀਮਾ ਮੇਰੇ ਤੋਂ ਅੱਗੇ ਆ, ਸਚਿਨ ਹੋਣੀ ਆ, ਮਨਪ੍ਰੀਤ ਹੋਣੀ ਜਾਨ ਦਿੰਦੇ ਆ। ਸਿਕਿਉਰਿਟੀ ਤਾਂ ਉਹ ਹੁੰਦੀ ਹੈ ਵੀ ਕੋਈ ਹੈਪਨ ਹੋ ਜਾਏ, ਸਿਕਿਉਰਿਟੀ ਤਾਂ ਕੁਝ ਕਰਦੀ ਨਹੀਂ। ਇਹ ਬੰਦੇ ਦੇ ਆਪਦੇ ਹੱਥ 'ਚ ਹੁੰਦਾ ਵੀ ਆਪਾਂ ਕਿਸੇ ਨੂੰ ਕਿੱਦਾਂ ਰੱਖਣਾ। ਸੋ ਟਾਈਗਰ ਨੇ, tiger halwara ਜਿਨੇ ਕੀ ਬਹੁਤ ਘਟੀਆ ਹਰਕਤ ਕੀਤੀ ਹੈ। ਮੈਂ ਬਾਪੂ ਬਲਕੌਰ ਸਿੰਘ ਜੀ ਨੂੰ ਵੀ ਬੇਨਤੀ ਕਰਦਾ, ਸਿੱਧੂ ਸਾਹਿਬ ਦੇ ਪਿਤਾ ਜੀ ਨੂੰ, ਮੈਂ ਦੱਸਿਆ ਵੀ ਇਹ, ਮੈਂ ਚੈਨਲ ਤੇ ਇੰਟਰਵਿਊ ਵੀ ਕੀਤੀ ਹੈ। ਉਹ ਯਾਰ ਇਹ ਚੈਨੀਆਂ ਖੈਨੀਆਂ ਲਾਉਣ ਵਾਲਾ ਗੰਦਾ ਬੰਦਾ, ਇਹਨੂੰ ਤੁਸੀਂ ਸਿੱਧੂ ਵਾਂਗੂ ਪੱਗ ਬਣਾ ਕੇ ਨਾ ਕਰੋ। ਉਹ ਬੜੀ ਵੱਡੀ ਸ਼ਖਸੀਅਤ ਸੀ ਸਿੱਧੂ ਮੂਸੇ ਵਾਲਾ, ਉਹਦਾ ਮੁਕਾਬਲਾ ਕੌਣ ਕਰ ਲੂਗਾ? ਟਾਈਗਰ ਉਹਦੇ ਪੈਰ ਦੀ ਜੁੱਤੀ ਵਰਗਾ ਨਹੀਂ, ਲੋਕ ਅੱਜ ਵੀ ਪੂਜਦੇ ਨੇ, ਪੂਜਦੇ ਆ ਉਹਨੂੰ। ਸਾਡੀਆਂ ਮਾਵਾਂ ਘਰਾਂ 'ਚ ਬੈਠੀਆਂ, ਜਦੋਂ ਸਿੱਧੂ ਦਾ ਕੋਈ ਜਾਂ ਸਿੱਧੂ ਦੇ ਮਦਰ ਫਾਦਰ ਦੀ ਕੋਈ ਪੋਸਟ ਜਾਂ ਕੁਛ ਹਾਜ਼ਰ ਹੋਣ ਲੱਗ ਜਾਂਦੀਆਂ।
ਬਿਲਕੁਲ।
ਇਹ ਪੰਜਾਬ ਨਹੀਂ, ਅੱਜ ਬੰਬੇ ਤੱਕ ਸਿੱਧੂ ਦੇ ਗਾਣੇ ਵੱਜਦੇ ਆ। ਸੋ ਇਹੋ ਜਿਹੇ ਦੋ ਕੌੜੀ ਦੇ ਬੰਦੇ ਟਾਈਗਰ ਵਰਗਿਆਂ ਤੋਂ ਤੁਸੀਂ ਉਹਦੇ ਵਾਂਗੂ ਸਿੱਧੂ ਮੂਸੇ ਵਾਲੇ ਵਾਂਗੂ ਪੱਗ ਵੀ ਬਣਾਤੀ, ਉਦਾਂ ਹੀ ਮੁੱਛਾਂ ਖੜੀਆਂ ਕਰਾ ਕੇ, ਉਦਾਂ ਹੀ ਕੁੜਤੇ ਪਜਾਮੇ ਪਵਾ ਕੇ। ਮੇਰਾ ਬਹੁਤ ਹਾਰਟ ਹੋਇਆ ਸਵੇਰੇ। ਮੈਂ ਇਹਦੀ ਜੇਬ ਚੋਂ ਕਈ ਵਾਰੀ ਚੈਨੀਆਂ ਖੈਣੀਆਂ ਕੱਢੀਆਂ ਤੇ ਜੁੱਤੀਆਂ ਮਾਰੀਆਂ ਨੂੰ। ਮੈਂ ਕਈ ਵਾਰੀ ਬੰਦੇ ਦਾ ਪੁੱਤ ਬਣਾਇਆ, ਐਡਾ ਗੰਦਾ ਬੰਦਾ।
ਮੈਂ ਤੈਨੂੰ ਇੱਕ ਗੱਲ ਕਹਿਣ, ਮਤਲਬ ਕਹਿਣ ਦਾ ਵੀ ਇਹਨੂੰ ਕਹਿ ਦਿੰਦਾ ਮੈਂ ਗਾਣਾ ਕਰਨ ਚੱਲਿਆ, ਸ਼ਾਇਦ ਇਹ ਤੈਨੂੰ ਹੋਰ ਵੱਡੇ ਲੈਵਲ ਤੇ ਕਰਾਂਦਾ।
ਨਹੀਂ, ਮੈਂ ਕਹਿਣਾ ਹੀ ਕਰ ਲੈ ਯਾਰ।
ਹਾਂ, ਕਰ ਲੈ।
ਬਾਪੂ ਹਾਨੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ, ਮੈਂ ਝੂਠ ਨਹੀਂ ਬੋਲਦਾ।
ਹਾਂ।
ਜਿੱਦਾਂ ਮੇਰੇ ਫਾਦਰ ਸਤਨਾਮ ਸਿੰਘ ਸ਼ੰਟੀ, ਉਦਾਂ ਹੀ ਮੇਰੇ ਲਈ ਬਾਪੂ ਬਲਕੌਰ ਸਿੰਘ। ਜੇ ਉਹਨਾਂ ਦਾ ਇੱਕ ਪੁੱਤ ਸ਼ਹੀਦ ਹੋਇਆ ਨਾ, ਡੈਥ ਹੋਈ ਹੈ, ਸਾਰਾ ਪੰਜਾਬ ਉਹਨਾਂ ਦਾ ਬੱਚਾ ਯਾਰ। ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕ ਉਹਨਾਂ ਦੇ
ਸਾਡੇ ਬੱਚੇ ਉਹਨਾਂ ਦੀ ਟੀ-ਸ਼ਰਟਾਂ ਪਾ ਕੇ ਫਿਰਦੇ ਨੇ, ਸਾਡੀ ਗੱਡੀਆਂ ਤੇ ਫੋਟੋਆਂ ਲੱਗੀਆਂ ਹੋਈਆਂ ਉਹਨਾਂ ਦੀਆਂ।
ਮੈਂ ਕਹਿੰਦਾ ਬਾਪੂ ਬਲਕੌਰ ਸਿੰਘ ਸਿੱਧੂ ਸਾਹਿਬ ਨੂੰ ਵੀ ਇਹਨਾਂ ਨੇ ਗੁੰਮਰਾਹ ਕੀਤਾ ਇਹਨੇ ਟਾਈਗਰ ਨੇ।
ਹਾਂ,
ਇਹ ਕਹਿੰਦਾ ਭਰਾ ਵੀ ਹੈਗਾ, ਉਹ ਵੀ ਬੜਾ ਸ਼ੈਤਾਨ ਆ। ਇਹ ਦੋ ਭਰਾ ਨੇ, ਇਹ ਬਣੇ ਮੀਸਣੇ ਜੇ ਬਣਦੇ ਆ ਬੜੇ ਵੀ ਸਾਡੇ ਵਰਗਾ ਤਾਂ ਕੋਈ ਹੈ ਹੀ ਨਹੀਂ। ਸੋ ਬਾਪੂ ਜੀ ਅਵੇਅਰ ਹੋ ਜਾਓ, ਬਾਪੂ ਬਲਕੌਰ ਸਿੰਘ ਜੀ ਅਵੇਅਰ ਹੋ ਜਾਓ।
ਹੂੰ।
ਮੈਂ ਤੁਹਾਨੂੰ ਬੇਨਤੀ ਕਰਦਾ, ਭਾਨੇ ਸਿੱਧੂ ਨੂੰ ਤਾਂ ਸਾਰਾ ਪਤਾ ਲੱਗ ਗਿਆ ਬਈ ਇਹ ਕਿਹੜੀ ਨਸਲ ਦਾ ਬੰਦਾ ਹੈ।
ਸਾਰੀ ਗੱਲ
ਬਹੁਤ ਵਧੀਆ ਗੱਲ ਕੀਤੀ, ਮੈਨੂੰ ਭਾਨੇ ਸਿੱਧੂ ਨਾਲ ਕੋਈ ਨਾਰਾਜ਼ਗੀ ਨਹੀਂ।